ਮੋਸਰ 18 ਦੇ ਵਿੱਚ ਪਿਛਲੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਰੂਲ ਬਦਲ ਦਿੱਤੇ ਪਹਿਲਾਂ ਕੀ ਹੁੰਦਾ ਸੀ ਕਿ ਜੀ 50% 2000 ਪੋਸਟਾਂ ਨੇ 50% ਪੋਸਟਾਂ ਪ੍ਰੋਮੋਸ਼ਨ ਤੋਂ ਆਉਂਦੀਆਂ ਸੀ ਨਹੀਂ 75% ਪ੍ਰੋਮੋਸ਼ਨ ਤੋਂ ਆਉਂਦੀਆਂ ਸੀ 25% ਫਰੈਸ਼ ਹੁੰਦੀਆਂ ਸੀ 2018 ਦੇ ਵਿੱਚ ਰੂਲ ਬਦਲ ਕੇ 50 50 ਕਰ ਦਿੱਤਾ ਭਾਫ ਪ੍ਰੋਮੋਸ਼ਨ ਕੋਟੇ ਨੂੰ ਘਟਾ ਕੇ 75 ਤੋਂ 50 ਕਰ ਦਿੱਤਾ ਤੇ 50% ਡਾਇਰੈਕਟ ਕਰ ਦਿੱਤਾ ਉਸ ਤੋਂ ਬਾਅਦ 2020 ਚ ਇੱਕ ਪ੍ਰਿੰਸੀਪਲਸ ਤੇ ਹੈਡਮਾਸਟਰਸ ਦੀ ਭਰਤੀ ਆਈ ਉਸ ਦੇ ਉੱਤੇ ਹਾਈ ਕੋਰਟ ਨੇ ਸਟੇਲ ਆਈ ਰੱਖਿਆ ਠੀਕ ਹੈ ਜੀ ਤੇ ਜਿੰਨੇ ਹੁਣ ਮੇਰੇ ਕੋਲ ਕੀ ਰਹਿ ਗਿਆ ਨਾ ਤੇ ਨਵੀਂ ਭਰਤੀ ਤੇ ਵੀ ਸਟੇਲ ਆਤਾ ਉਹ ਆਨ ਗoing ਭਰਤੀ ਤੇ ਵੀ ਤੇ ਨਵੀਂ ਭਰਤੀ ਤੇ ਵੀ ਸਟੇਲ ਆਤਾ ਭਾਵੇਂ ਆ ਕਿ ਜਿਹੜੇ ਰਹਿੰਦੇ 50% ਉਹ ਮੈਂ ਭਰਤੀ ਨਹੀਂ ਕਰ ਸਕਦਾ ਤੇ ਹੁਣ ਮੇਰੇ ਕੋਲ ਕੀ ਰਹਿ ਗਿਆ ਪ੍ਰੋਮੋਸ਼ਨ ਕੋਟਾ ਪ੍ਰੋਮੋਸ਼ਨ ਕੋਟਾ ਕਿੰਨੇ ਪ੍ਰਤੀਸ਼ਤ ਸੀ 50 50 ਕਰਤਾ ਮੈਂ ਹੁਣ ਕਿੰਨੇ ਲੱਗੇ ਐ ਜਾਂ ਨਹੀਂ ਇਸ ਵਕਤ ਇੱਕ ਵੀ ਬੰਦਾ ਮੈਂ ਚਾਹੁੰਦੇ ਹੋਈ ਵੀ ਕੁਝ ਨਹੀਂ ਕਰ ਦੱਸ ਸਕਦਾ ਸੀ ਫਿਰ ਕੀ ਕੀਤਾ ਅਸੀਂ ਇੱਕ ਸਾਨੂੰ ਇਹ ਕੌੜਾ ਕੁੱਟ ਭਰ ਕੇ ਜਿਹੜਾ ਹਾਰਸ਼ ਸੈਪ ਲੈਂਦੇ ਹੋਏ ਕਿਉਂਕਿ ਅਸੀਂ ਇਦਾਂ ਨਹੀਂ ਰੱਖ ਸਕੇ ਸੀ ਅਸੀਂ ਜਿਹੜੀ ਉਹ ਭਰਤੀ ਹੈ ਉਹਨੂੰ ਸਕ੍ਰੈਪ ਕੀਤਾ ਤਾਂ ਕਿ ਕੇਸ ਨੂੰ ਹਾਈ ਕੋਰਟ ਚੋਂ ਬਾਹਰ ਲੈ ਕੇ ਆਏ ਆ ਤੇ ਦੁਬਾਰਾ ਰੂਲ ਨੂੰ 50 ਤੋਂ 75% ਲੈ ਕੇ ਜਾ ਰਹੇ ਆ ਜੋ ਉਹਨਾਂ ਦੀ ਗਲਤੀ ਹੈ ਜਿਦੇ ਕਰਕੇ ਪਿਛਲੇ 5 ਸਾਲ ਦੇ ਵਿੱਚ ਹਜ਼ਾਰਾਂ ਲੱਖਾਂ ਬੱਚਿਆਂ ਦਾ ਨੁਕਸਾਨ ਹੋਇਆ ਉਸ ਗਲਤੀ ਨੂੰ ਦੁਰਸਤ ਕਰ ਰਹੇ ਹਾਂ ਹੁਣ ਇਮੀਡੀਏਟਲੀ ਨਵੀਂ ਭਰਤੀ ਵੀ ਨਾਲੇ ਫਰੈਸ਼ ਕੱਢਾਂਗੇ ਉਹਦੇ ਨਾਲ ਹੋ ਸਕਦਾ ਉਹਨਾਂ ਕੈਂਡੀਡੇਟਸ ਨੂੰ ਮੌਕਾ ਮਿਲ ਜੇ ਕਿਉਂ ਇਦਾਂ ਦਾ ਸਾਰੀ ਉਮਰ ਕੋਟਾ ਹੀ ਨਿਕਲ ਜਾਣੀ ਸੀ ਅਸੀਂ ਉਹ ਕੇਸ ਨੂੰ ਵੈਲ ਫਾਈਟ ਕਰਕੇ ਵੀ ਦੇਖ ਲਿਆ ਕੁਝ ਨਹੀਂ ਹੋ ਰਿਹਾ ਸੀ ਇੱਕਾਂ ਨਵੇਂ ਵੀ ਆ ਜਾਣਗੇ ਹੁਣ 25% ਤੇ ਇਮੀਡੀਏਟਲੀ ਅਗਲੇ ਲਗਭਗ 35-40 ਦਿਨਾਂ ਚ ਤੁਹਾਨੂੰ ਅਸੀਂ 450 ਟੀਚ ਪ੍ਰਿੰਸੀਪਲਸ ਜਿਹੜੇ ਅਸੀਂ ਦੇ ਦਾਂਗੇ ਪੰਜਾਬ ਦੇ ਵਿੱਚ ਕੋਈ ਵੀ ਅਗਲੇ 1 ਮਹੀਨੇ ਚ ਐਡਾ ਦਾ ਸਕੂਲ ਨਹੀਂ ਹੋਊਗਾ ਜਿੱਥੇ 200 ਤੋਂ ਵੱਧ ਅਧਿਆਪਕ ਬੱਚੇ ਹੋਣ ਤੇ ਪ੍ਰਿੰਸੀਪਲ ਨਾ ਹੋਵੇ ਅਸੀਂ ਦਿਨ ਰਾਤ ਇਹਦੇ ਉੱਤੇ ਲੱਗੇ ਹੋਏ ਹਾਂ ਹੱਲ ਲੱਭੇ ਹੋਏ ਪਰ ਮੈਂ ਤੁਹਾਨੂੰ ਇਹ ਆਈ ਕਿਉਂ ਨੌਬਤ ਕਿਉਂ ਆਈ ਉਹਦੇ ਤੁਹਾਨੂੰ ਜਿਹੜਾ ਹੈ ਉਹਦਾ ਉਹਦੀ ਜਿਹੜੀ ਹੈ ਐਸਾ ਵੀ ਤੋਂ ਇਲਾਵਾ 41 44% ਜਿਹੜੇ ਟੀਚਰਸ ਨੇ ਉਹਨਾਂ ਦਾ ਵੀ ਪਦ ਖਾਲੀ ਹੈ ਕਿਉਂਕਿ ਜੂਨੀਅਰ ਰੈਗੂਲਰ ਨਹੀਂ ਬਿਲਕੁਲ ਬਿਲਕੁਲ ਗਲਤ ਆંકੜਾ ਜੀ ਇਸ ਵਕਤ ਸਾਡੇ ਮੋਰ ਦੇਨ 80% ਜਿਹੜੇ ਪੋਸਟਸ ਭਰੇ ਹੋਏ ਆ ਪਿਛਲੇ ਸਮੇਂ ਦੇ ਵਿੱਚ ਰਿਕਾਰਡ ਭਰਤੀਆਂ ਕਦੀ ਵੀ ਇ ਹੋਈਆਂ ਤੇ ਪਲੱਸ ਹੁਣ ਜਿਹੜੇ ਅਸੀਂ ਵੱਡੇ ਲੈਵਲ ਦੇ ਉੱਤੇ ਲੈਕਚਰਰਸ ਦੀ ਸ਼ਾਰਟੇਜ ਹੈ ਅੱਜ ਜਿਹੜੀ ਅਸਲੀ ਪ੍ਰੋਬਲਮ ਹੈ ਉਹ ਲੈਕਚਰਰਸ ਦੀ ਆ ਰਹੀ ਹੈ ਜਿਹੜੇ ਤਾਂ ਜਿਵੇਂ ਆਪਾਂ ਕੋਈ ਵੀ ਸ਼ਹਿਰ ਚੱਕ ਕੇ ਦੇਖ ਲਓਗੇ ਮੋਹਾਲੀ ਅੰਮ੍ਰਿਤਸਰ ਲੁਧਿਆਣਾ ਪਟਿਆਲਾ ਜਲੰਧਰ ਉੱਥੇ ਸ਼ਹਿਰ ਦਾ ਸਕੂਲ ਹੈ ਤੁਹਾਨੂੰ ਇੱਕ ਵੀ ਲੈਕਚਰਰ ਖਾਲੀ ਨਹੀਂ ਮਿਲੂਗਾ ਉਸੇ ਜ਼ਿਲੇ ਦਾ ਕੋਈ ਪਿੰਡੂ ਸਕੂਲ ਲੈ ਲੂੰਗੇ ਜਿਹੜਾ ਸ਼ਹਿਰ ਤੋਂ ਦੂਰ ਹੈ ਉੱਥੇ ਇੱਕ ਵੀ ਲੈਕਚਰਰ ਨਹੀਂ ਮਿਲੂਗਾ ਇਹ ਚੁਣੌਤੀ ਹੈ ਤਾਂ ਅਸੀਂ ਇੱਕ ਵੱਡੀ ਭਰਤੀ ਲੈਕਚਰਰਸ ਦੀ ਫਿਰ ਮਾਸਟਰ ਕਲਾਸਰ ਦੀ ਤੇ ਫਿਰ ਈਟੀਟੀ ਦੀ ਵੀ ਕਿਉਂਕਿ ਪੰਜਾਬ ਚ ਬਹੁਤ 13000 ਪ੍ਰਾਇਮਰੀ ਸਕੂਲ ਹੈ ਤਾਂ ਉਹ ਵੀ ਲਗਾਤਾਰ ਪਰ ਹੁਣ ਜਿਹੜੀ ਟਾਪ ਪ੍ਰਾਇੋਰਟੀ ਹੈ ਬਹੁਤ ਜਲਦੀ ਪੀਡੀਆਈ ਦੀ 2000 ਜਿਹੜੇ ਪ੍ਰਾਇਮਰੀ ਫਿਜ਼ੀਕਲ ਟੀਚਰ ਪਹਿਲੀ ਵਾਰੀ ਪ੍ਰਾਇਮਰੀ ਸਕੂਲਾਂ ਚ ਉਹ ਆ ਰਹੇ ਆ ਸਪੈਸ਼ਲ ਐਜੂਕੇਟਰ ਟੀਚਰਸ ਦੀ ਭਰਤੀ ਆ ਰਹੀ ਹੈ ਲੈਕਚਰਰਸ ਦੀ ਆ ਰਹੀ ਹੈ ਪ੍ਰਿੰਸੀਪਲ ਸੈਡ ਮਾਸਟਰਸ ਦੁਆਰਾ ਕੱਢਾਂਗੇ ਤਾਂ ਈਟੀਟੀ ਦੀ ਆ ਰਹੀ